ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਜਿਹੜੀ ਵੀ ਲੋਕਾਂ ਦਾ ਖਾਤਾ PNB bank ਦੇ ਵਿੱਚ ਹੈ। ਹਾਂਜੀ ਦੋਸਤੋ, PNB ਖਾਤੇ ਧਾਰਕਾਂ ਦੇ ਲਈ ਹੀ ਇਹ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ। ਜੇ ਉਹਨਾਂ ਦਾ ਖਾਤਾ PNB bank ਦੇ ਵਿੱਚ ਹੈ ਤਾਂ ਆਧਾਰ ਕਾਰਡ ਅਤੇ ਪੈਨ ਕਾਰਡ ਉਹਨਾਂ ਕੋਲ ਦੋ ਡਾਕੂਮੈਂਟ ਹੋਣੇ ਚਾਹੀਦੇ ਅਤੇ ਉਸ 'ਤੇ ਉਹ 10 ਲੱਖ ਰੁਪਏ ਦਾ ਜਿਹੜਾ ਲੋਨ ਲੈ ਸਕਦੇ ਨੇ। ਠੀਕ ਹੈ ਜੀ, ਤੁਹਾਨੂੰ ਦੱਸਾਂਗੇ ਬੈਂਕ ਕੀ ਨਹੀਂ ਦੇ ਰਿਹਾ, ਖਾਤੇ ਧਾਰਕਾਂ ਨੂੰ ਫਟਾਫਟ ਲੋਨ ਦੇ ਰਿਹਾ, ਕਿਸ ਹਿਸਾਬ ਨਾਲ ਦੇ ਰਿਹਾ। ਤੁਹਾਨੂੰ ਜਿਵੇਂ ਕਿ ਬੈਂਕ ਦੇ ਵਿੱਚ ਜਾਈਦਾ ਹੈ, ਬੈਂਕ ਵਾਲੇ ਗੱਲ ਨਹੀਂ ਸੁਣਦੇ, ਠੀਕ ਹੈ, ਬਹੁਤ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਜਿਹੜੀ ਅੱਜ ਇਸ ਵੀਡੀਓ ਦੱਸਣ ਜਾ ਰਿਹਾ, ਇਸ ਦੇ ਨਾਲ ਦੋਸਤੋ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ, ਬਲਕਿ ਤੁਹਾਨੂੰ 10-15 ਮਿੰਟਾਂ ਦੇ ਅੰਦਰ ਅੰਦਰ ਹੀ ਲੋਨ ਮਿਲ ਜਾਏਗਾ। ਜੇ ਸਿਰਫ ਤੁਹਾਡਾ ਖਾਤਾ PNB bank ਦੇ ਵਿੱਚ ਹੈ ਤਾਂ ਹੀ ਤੁਹਾਨੂੰ ਇਹ ਸੁਵਿਧਾ ਮਿਲੇਗੀ। ਤਾਂ ਦੋਸਤੋ, ਜੇ ਤੁਸੀਂ ਵੀ ਕਿਸੇ ਕੰਮ ਦੇ ਲਈ, ਠੀਕ ਹੈ, ਬਿਜ਼ਨਸ ਦੇ ਲਈ ਕਿਤੇ ਲੋੜ ਪੈ ਗਈ, ਉਸ ਟਾਈਮ ਲੋਨ ਚਾਹੀਦਾ ਹੈ, ਤਾਂ ਤੁਸੀਂ PNB bank ਦੇ ਖਾਤਾ ਧਾਰਕ ਹੋ ਤਾਂ ਤੁਸੀਂ ਇਹ ਰਸਤਾ ਅਪਣਾ ਸਕਦੇ ਹੋ, ਤੁਹਾਨੂੰ ਵੀ ਜਲਦ ਤੋਂ ਜਲਦ ਲੋਨ ਮਿਲ ਜਾਵੇਗਾ। ਤਾਂ ਦੋਸਤੋ, ਨਿੱਕੀ ਜਿਹੀ ਇੱਕ ਗੁਜ਼ਾਰਿਸ਼ ਹੈ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਅਤੇ ਆਪਣੇ ਯਾਰਾਂ ਦੋਸਤਾਂ ਕੋਲ ਸ਼ੇਅਰ ਵੀ ਜ਼ਰੂਰ ਕਰ ਦੇਣਾ। ਠੀਕ ਹੈ ਜੀ, ਤਾਂ ਦੋਸਤੋ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਨਵਾਂ ਅਪਡੇਟ ਕੀ ਆਇਆ ਹੈ? ਹਾਂਜੀ ਦੋਸਤੋ, ਪੰਜਾਬ ਨੈਸ਼ਨਲ ਬੈਂਕ, ਠੀਕ ਹੈ ਜੀ, Punjab National Bank personal loan apply ਕਿਵੇਂ ਕਰਨਾ ਹੈ? ਪੰਜਾਬ ਯਾਨੀ ਕਿ PNB bank 10 lakh ਰੁਪਏ ਤੱਕ ਦਾ ਜਿਹੜਾ ਪਰਸਨਲ ਲੋਨ ਦੇ ਰਿਹਾ ਹੈ। ਜਾਣੋ ਵਿਆਜ ਦਰ ਦੇ ਸਮੇਤ ਲੋਨ ਲੈਣ ਦੀ ਪੂਰੀ ਪ੍ਰਕਿਰਿਆ, ਯਾਨੀ ਕਿ ਤੁਹਾਨੂੰ ਇਸ ਦੇ ਵਿੱਚ ਵਿਆਜ ਦਾ ਵੀ ਪਤਾ ਲੱਗ ਜਾਏਗਾ ਕਿੰਨਾ ਵਿਆਜ ਲੱਗੇਗਾ ਅਤੇ ਹੋਰ ਸਾਰੀ ਜਿੰਨੀ ਵੀ ਪ੍ਰਕਿਰਿਆ ਹੈ ਤੁਹਾਨੂੰ ਉਸ ਦੇ ਬਾਰੇ ਵੀ ਪਤਾ ਲੱਗ ਜਾਵੇਗਾ। Punjab National Bank personal loan ਹੈ ਜਿਹੜਾ ਉਹ ਲਾਗੂ ਕਿਵੇਂ ਹੋਏਗਾ? ਦੋਸਤੋ, ਪੰਜਾਬ ਨੈਸ਼ਨਲ ਬੈਂਕ ਭਾਰਤ ਦਾ ਇੱਕ ਸਰਕਾਰੀ ਬੈਂਕ ਹੈ ਜੋ ਆਪਣੇ ਗ੍ਰਾਹਕਾਂ ਨੂੰ ਲਗਭਗ ਹਰ ਤਰ੍ਹਾਂ ਦੀਆਂ ਬੈਂਕਿੰਗ ਸੇਵਾਵਾਂ ਪ੍ਰਦਾਨ ਕਰਦਾ ਹੈ। ਪੰਜਾਬ ਨੈਸ਼ਨਲ ਬੈਂਕ ਭਾਰਤ ਦੇ ਸਭ ਤੋਂ ਵੱਡੇ ਬੈਂਕਾਂ ਦੇ ਵਿੱਚੋਂ ਇੱਕ ਹੈ, ਜਿਸ ਦੇ ਵਿੱਚ ਤੁਸੀਂ ਵੱਖ-ਵੱਖ ਕਿਸਮਾਂ ਦਾ ਲਾਭ ਲੈ ਸਕਦੇ ਹੋ। ਬੈਂਕਿੰਗ ਸੇਵਾਵਾਂ 'ਤੇ ਤੁਸੀਂ ਕਈ ਤਰ੍ਹਾਂ ਦੀਆਂ ਸੁਰੱਖਿਆ ਅਤੇ ਅਸੁਰੱਖਿਅਤ ਲੋਨ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਸੀਂ ਪੈਸੇ ਦੀ ਲੋੜ ਅਤੇ ਤੁਸੀਂ ਨਿੱਜੀ ਕਰਜ਼ਾ ਲੈਣਾ, ਆਪਣੀਆਂ ਵਿੱਤੀਆਂ ਲੋੜਾਂ ਨੂੰ ਪੂਰਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਪੰਜਾਬ ਨੈਸ਼ਨਲ ਬੈਂਕ ਯਾਨੀ ਕਿ PNB ਤੋਂ ਵਿੱਤੀ ਸਹਾਇਤਾ ਲੈ ਸਕਦੇ ਹੋ। ਹਾਲਾਂਕਿ ਇਸ ਦੇ ਲਈ ਤੁਹਾਨੂੰ ਕੁਝ ਜ਼ਰੂਰੀ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ, ਜਿਵੇਂ ਕਿ ਤੁਹਾਡੇ ਖਾਤੇ ਦੇ ਵਿੱਚ ਬੈਂਕ ਦੇ ਵਿੱਚ ਜਿਹੜਾ ਤੁਹਾਡਾ ਖਾਤਾ ਹੈ, ਯਾਨੀ ਕਿ PNB bank ਦੇ ਵਿੱਚ ਤੁਹਾਡਾ ਖਾਤਾ ਹੈ ਜਿਹੜਾ ਉਹ ਹੋਣਾ ਲਾਜ਼ਮੀ ਹੈ। ਠੀਕ ਹੈ ਜੀ, ਇੱਕ ਤਾਂ ਸਭ ਤੋਂ ਵੱਡੀ ਇਹ ਜਿਹੜੀ ਹੈ ਕਿ ਕੰਡੀਸ਼ਨ ਪੂਰੀ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਨੂੰ ਇਸ ਦਾ ਲਾਭ ਮਿਲੇਗਾ। ਅੱਗੇ ਜੀ, ਤੁਸੀਂ ਕੋਈ ਨਾ ਕੋਈ ਨੌਕਰੀ ਜਾਂ ਕਾਰੋਬਾਰ ਕਰ ਰਹੇ ਹੋ, ਤੁਹਾਡੀ ਮਹੀਨਾਵਾਰ ਤਨਖਾਹ ਘੱਟੋ ਘੱਟ 15,000 ਰੁਪਏ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਇਹ ਜ਼ਰੂਰੀ ਸ਼ਰਤਾਂ ਪੂਰੀਆਂ ਕਰਦੇ ਹੋ ਤਾਂ ਤੁਸੀਂ ਆਪਣੀ ਨਜ਼ਦੀਕੀ ਪੰਜਾਬ ਨੈਸ਼ਨਲ ਬੈਂਕ ਸ਼ਾਖਾ ਦੇ ਵਿੱਚ ਜਾ ਕੇ ਨਿੱਜੀ ਕਰਜ਼ੇ ਦੇ ਲਈ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਇਸ ਲੇਖ ਨੂੰ ਅੰਤ ਤੱਕ ਪੜ੍ਹਦੇ ਹੋ ਤਾਂ ਤੁਹਾਨੂੰ ਪੰਜਾਬ ਨੈਸ਼ਨਲ ਬੈਂਕ ਦੇ ਪਰਸਨਲ ਲੋਨ ਅਪਲਾਈ ਕਰਨ ਬਾਰੇ ਜਾਣਨ ਦੇ ਲਈ ਜ਼ਿਆਦਾ ਖੋਜ ਨਹੀਂ ਕਰਨੀ ਪਵੇਗੀ, ਕਿਉਂਕਿ ਇਸ ਲੇਖ ਦੇ ਵਿੱਚ ਤੁਹਾਨੂੰ ਲੋਨ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ ਹੈ। ਤਾਂ ਤੁਸੀਂ ਅੱਗੇ ਵੱਧ ਕੇ ਬਿਨਾਂ ਦੇਰੀ ਤੋਂ ਦੋਸਤੋ ਬਾਅਦ ਵਿੱਚ ਪੰਜਾਬ ਨੈਸ਼ਨਲ ਬੈਂਕ ਤੋਂ ਤੁਸੀਂ ਕਰਜ਼ਾ ਲੈ ਸਕਦੇ ਹੋ। ਹੁਣ ਦੋਸਤੋ, ਆਪਾਂ ਗੱਲ ਕਰਦੇ ਹਾਂ ਪੰਜਾਬ ਨੈਸ਼ਨਲ ਬੈਂਕ ਦੇ ਲੋਨ ਦੇ ਬਾਰੇ ਸਾਰੀ ਜਾਣਕਾਰੀ। ਬੈਂਕ ਕੌਣ ਦੇ ਰਿਹਾ? ਪੰਜਾਬ ਨੈਸ਼ਨਲ ਬੈਂਕ ਇਹ ਲੋਨ ਦੇ ਰਿਹਾ। ਕਰਜ਼ੇ ਦੀ ਕਿਸਮ ਦੀ ਗੱਲ ਕਰੀਏ ਤਾਂ ਕਿਹੋ ਜਿਹਾ ਕਰਜ਼ਾ ਹੈ? ਇਹ ਨਿੱਜੀ ਕਰਜ਼ਾ ਯਾਨੀ ਕਿ ਪਰਸਨਲ ਲੋਨ ਹੈ। ਕਰਜ਼ੇ ਦੀ ਰਕਮ ਦੀ ਗੱਲ ਕਰੀਏ ਤਾਂ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਦਾ ਜਿਹੜਾ ਕਰਜ਼ਾ ਮਿਲੇਗਾ, ਉਹ ਤੁਹਾਨੂੰ ਦੋਸਤੋ 50,000 ਰੁਪਏ ਤੋਂ ਲੈ ਕੇ 10 ਲੱਖ ਦਾ ਜਿਹੜਾ ਕਰਜ਼ਾ ਹੈ, ਉਹ ਪੰਜਾਬ ਨੈਸ਼ਨਲ ਬੈਂਕ ਉਹ ਉਰੇ ਤੁਹਾਨੂੰ ਦੇ ਰਿਹਾ ਹੈ। ਹੁਣ ਦੋਸਤੋ, ਉਮਰ ਦੀ ਗੱਲ ਕਰੀਏ ਕਿ ਉਮਰ ਕਿੰਨੀ ਹੋਣੀ ਚਾਹੀਦੀ ਹੈ ਜਿਹੜਾ ਵੀ ਬੰਦਾ ਲੋਨ ਲੈ ਰਿਹਾ, ਤਾਂ ਉਸਦੀ ਉਮਰ 21 ਤੋਂ ਲੈ ਕੇ 58 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਕਿ ਅਤੇ ਕ੍ਰੈਡਿਟ ਸਕੋਰ ਦੀ ਗੱਲ ਕਰੀਏ ਤਾਂ ਦੋਸਤੋ ਤੁਹਾਡਾ ਹੋਣਾ ਚਾਹੀਦਾ 650 ਤੋਂ ਵੱਧ ਹੋਣਾ ਚਾਹੀਦਾ ਹੈ। ਕ੍ਰੈਡਿਟ ਸਕੋਰ ਤੁਹਾਨੂੰ ਦੱਸ ਦਈਏ ਦੋਸਤੋ, ਇਹ ਉਹ ਚੀਜ਼ ਹੈ, ਇੱਕ ਪੈਰਾਮੀਟਰ ਮੰਨਿਆ ਗਿਆ ਹੈ ਕਿ ਜਿਵੇਂ ਕਿ ਆਪਣਾ ਪੈਨ ਕਾਰਡ ਹੈ, ਠੀਕ ਹੈ ਜੀ, ਪੈਨ ਕਾਰਡ ਨੂੰ ਲੈ ਕੇ, ਠੀਕ ਹੈ ਜੀ, ਬੈਂਕਾਂ ਜਿਹੜੀ ਵਿੱਤੀ ਸੰਸਥਾਵਾਂ ਨੇ ਉਹ ਆਪਣਾ ਇੱਕ ਕ੍ਰੈਡਿਟ ਕਾਰਡ ਸ਼ੋਅ ਕਰਦੀਆਂ ਨੇ। ਜਿਵੇਂ ਕਲਾਸ ਦੇ ਵਿੱਚ ਮੋਨੀਟਰ ਹੁੰਦਾ ਹੈ, ਠੀਕ ਹੈ ਜੀ, ਬਾਅਦ 'ਚ ਦੂਸਰੇ ਲੋਕ ਪੜ੍ਹਨ ਵਾਲੇ ਹੁੰਦੇ ਨੇ, ਮਾਸਟਰ ਇੱਕ ਨੂੰ ਮੋਨੀਟਰ ਬਣਾਉਂਦਾ ਜਿਹੜਾ ਸਭ ਤੋਂ ਜ਼ਿਆਦਾ ਪੜ੍ਹਦਾ ਹੈ। ਉਵੇਂ ਹੀ RBI ਦੇ ਵੱਲੋਂ ਦੋਸਤੋ ਕ੍ਰੈਡਿਟ ਇਹ ਸਕੋਰ ਤੈਅ ਕੀਤਾ ਗਿਆ ਹੈ ਪੈਨ ਕਾਰਡ ਦੇ ਹਿਸਾਬ ਨਾਲ। ਜਿਵੇਂ ਕਿ ਆਪਣੇ ਬੈਂਕ ਦੇ ਵਿੱਚ ਪੈਨ ਕਾਰਡ ਹੁੰਦਾ ਹੈ, ਠੀਕ ਹੈ ਜੀ, ਅਤੇ ਉਹ ਪੈਨ ਕਾਰਡ ਆਪਣੇ ਖਾਤੇ ਨਾਲ ਲਿੰਕ ਹੁੰਦਾ। ਜਿਵੇਂ ਹੁਣ ਖਾਤੇ ਨਾਲ ਲੈਣ ਦੇਣ ਆਪਾਂ ਕਰਦੇ ਹਾਂ ਅਤੇ ਬੈਂਕ ਵਾਲਿਆਂ ਨੂੰ ਪਤਾ ਲੱਗਦਾ ਵੀ ਇਹ ਬੰਦਾ ਲੈਣ ਦੇਣ ਦੇ ਵਿੱਚ ਸਹੀ ਹੈ। ਜਿੰਨੇ ਤੁਸੀਂ ਲੈਣ ਦੇਣ ਦੇ ਵਿੱਚ ਸਹੀ ਹੋਗੇ ਬੈਂਕਾਂ ਦੇ ਨਾਲ, ਉਹਨਾਂ ਦੋਸਤੋ ਤੁਹਾਡਾ ਕ੍ਰੈਡਿਟ ਕਾਰਡ ਜ਼ਿਆਦਾ ਹੋਵੇਗਾ। ਇਸ ਦੇ ਵਿੱਚ ਦੋਸਤੋ ਤੁਹਾਨੂੰ ਦੱਸ ਦਈਏ ਕਿ 650 ਤੋਂ ਘੱਟ ਦਾ ਕ੍ਰੈਡਿਟ ਸਕੋਰ ਨਹੀਂ ਚੱਲੇਗਾ, 650 ਤੋਂ ਵੱਧ ਦਾ ਕ੍ਰੈਡਿਟ ਸਕੋਰ ਤੁਹਾਡਾ ਹੋਣਾ ਚਾਹੀਦਾ ਹੈ। ਹੁਣ ਐਪਲੀਕੇਸ਼ਨ ਸਿਸਟਮ ਦੀ ਗੱਲ ਕਰੀਏ ਤਾਂ ਔਨਲਾਈਨ ਅਤੇ ਔਫਲਾਈਨ ਦੋਵੇਂ ਤਰ੍ਹਾਂ ਦੇ ਤੁਸੀਂ ਅਰਜ਼ੀ ਦੇ ਸਕਦੇ ਹੋ। ਅਧਿਕਾਰਿਕ ਵੈਬਸਾਈਟ ਦੀ ਗੱਲ ਕਰੀਏ ਦੋਸਤੋ, pnbindia.in, ਠੀਕ ਹੈ ਜੀ, ਇਹ ਵੈਬਸਾਈਟ ਹੈ, ਇਸ 'ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਅੱਗੇ ਜੀ ਪੰਜਾਬ ਨੈਸ਼ਨਲ ਬੈਂਕ ਦੇ ਨਿੱਜੀ ਕਰਜ਼ੇ ਦੇ ਲਾਭ ਅਤੇ ਵਿਸ਼ੇਸ਼ਤਾਵਾਂ ਦੀ ਗੱਲ ਕਰੀਏ ਤਾਂ ਆਪਾਂ ਜੇਕਰ ਤੁਸੀਂ ਪੰਜਾਬ ਨੈਸ਼ਨਲ ਬੈਂਕ ਤੋਂ ਪਰਸਨਲ ਲੋਨ ਲੈਂਦੇ ਹੋ ਤਾਂ ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਹਾਨੂੰ ਵਿਚੋਲਗੀ ਲਈ ਕਿਸੇ ਏਜੰਟ ਦੀ ਲੋੜ ਨਹੀਂ ਹੋਵੇਗੀ। ਜਿਵੇਂ ਕਿ ਕਈ ਵਿਚੋਲੇ ਹੁੰਦੇ ਨੇ ਕਿ ਮੈਂ ਤੁਹਾਨੂੰ ਲੋਨ ਦਵਾ ਦੂੰਗਾ, ਮੇਰਾ 10% ਕਮਿਸ਼ਨ, ਮੇਰਾ 2% ਕਮਿਸ਼ਨ, ਮੇਰਾ 5% ਕਮਿਸ਼ਨ। ਉਹਨਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ, ਉਹਨਾਂ ਨੂੰ ਕੋਈ ਕਮਿਸ਼ਨ ਦੇਣ ਦੀ ਲੋੜ ਨਹੀਂ ਹੈ। ਦੂਸਰਾ ਇਹਦਾ ਲਾਭ ਇਹ ਹੈ, ਨਿੱਜੀ ਲੋਨ ਦੀ ਰਕਮ 15 ਦਿਨਾਂ ਦੇ ਅੰਦਰ ਤੁਹਾਡੇ ਖਾਤੇ ਦੇ ਵਿੱਚ ਤੁਰੰਤ ਟ੍ਰਾਂਸਫਰ ਕਰ ਦਿੱਤੀ ਜਾਵੇਗੀ। ਤੁਸੀਂ ਆਪਣੀ ਇੱਛਾ ਦੇ ਅਨੁਸਾਰ ਔਨਲਾਈਨ ਜਾਂ ਫਿਰ ਔਫਲਾਈਨ ਨਿੱਜੀ ਲੋਨ ਪ੍ਰਾਪਤ ਕਰ ਸਕਦੇ ਹੋ। ਤੁਸੀਂ ਔਨਲਾਈਨ ਵੀ ਅਪਲਾਈ ਕਰ ਸਕਦੇ ਹੋ ਅਤੇ ਔਫਲਾਈਨ ਮਤਲਬ ਕਿ ਤੁਸੀਂ ਬ੍ਰਾਂਚ ਦੇ ਵਿੱਚ ਜਾ ਕੇ ਅਪਲਾਈ ਕਰ ਸਕਦੇ ਹੋ। ਅੱਗੇ ਹੈ ਜੀ, ਤੁਸੀਂ ਇਸ ਬੈਂਕ ਦੇ ਵਿੱਚ 25,000 ਰੁਪਏ ਤੋਂ ਲੈ ਕੇ, ਠੀਕ ਹੈ, 10 ਲੱਖ ਰੁਪਏ ਤੱਕ ਦਾ ਕਰਜ਼ਾ ਆਸਾਨੀ ਦੇ ਨਾਲ ਲੈ ਸਕਦੇ ਹੋ। ਪੰਜਾਬ ਨੈਸ਼ਨਲ ਬੈਂਕ ਤੁਹਾਡੀ ਮਿਆਦੀ ਕਰਜ਼ੇ ਦੇ ਰੂਪ ਦੇ ਵਿੱਚ ਓਵਰਡਰਾਫਟ ਦੇ ਨਾਲ ਲੋਨ ਪ੍ਰਦਾਨ ਕਰਦਾ ਹੈ। ਯਾਨੀ ਕਿ ਜਿਹੜਾ ਤੁਹਾਡਾ ਕਰਜ਼ਾ ਹੈ, ਠੀਕ ਹੈ ਜੀ, ਇਹਦੀ ਕਿੰਨੀ ਸੀਮਾ ਹੈ, ਇਹ ਵੀ ਹੋਏਗੀ ਵੀ ਤੁਸੀਂ 6 ਸਾਲ ਤੱਕ ਭਰਨਾ, ਤੁਸੀਂ 7 ਸਾਲ ਤੱਕ ਭਰਨਾ ਹੈ, ਠੀਕ ਹੈ ਜੀ, ਉਸ ਦੇ ਲਈ ਤੁਹਾਨੂੰ ਇਹ ਪੈਸੇ ਦਿੰਦਾ ਹੈ।
ਤਾਂ ਅੱਗੇ ਜੀ, ਇਸ ਬੈਂਕ ਦੇ ਵਿੱਚ ਨਿੱਜੀ ਕਰਜ਼ੇ ਤੋਂ ਘੱਟੋ ਘੱਟ EMI, ਯਾਨੀ ਕਿ ਜਿਹੜਾ ਤੁਸੀਂ ਲੋਨ ਲਓਗੇ ਉਹਦੀ ਘੱਟੋ ਘੱਟ EMI ਕਿੰਨੀ ਬਣਨੀ ਹੈ? 1581 ਰੁਪਏ ਤੁਹਾਡੀ ਕਿਸ਼ਤ ਬਣਨੀ ਹੀ ਬਣਨੀ ਹੈ। ਅੱਗੇ ਗੱਲ ਕਰਦੇ ਹਾਂ Punjab National Bank personal loan ਦੇ ਵਿਆਜ ਦਰਾਂ ਦੀ। ਤਾਂ ਦੋਸਤੋ, ਦੂਜੇ ਬੈਂਕਾਂ ਦੇ ਮੁਕਾਬਲੇ ਪੰਜਾਬ ਨੈਸ਼ਨਲ ਬੈਂਕ ਤੁਹਾਨੂੰ ਬਹੁਤ ਹੀ ਆਕਰਸ਼ਕ ਵਿਆਜ ਦਰਾਂ ਦੇ ਵਿੱਚ ਨਿੱਜੀ ਕਰਜ਼ਾ ਦਿੰਦਾ ਹੈ। ਤੁਸੀਂ ਹੇਠਾਂ ਦਿੱਤੇ ਨੁਕਤਿਆਂ ਰਾਹੀਂ ਇਸ ਦੀਆਂ ਵਿਆਜ ਦਰਾਂ ਨੂੰ ਸਮਝ ਸਕਦੇ ਹੋ। ਹੁਣ ਗੱਲ ਕਰੀਏ ਜੀ ਆਪਾਂ ਵਿਆਜ ਦਰਾਂ ਦੀ। ਦੋਸਤੋ, ਜੇਕਰ ਤੁਸੀਂ ਪੰਜਾਬ ਨੈਸ਼ਨਲ ਬੈਂਕ ਤੋਂ 1 ਤੋਂ ਲੈ ਕੇ 10 ਲੱਖ ਦਾ ਨਿੱਜੀ ਕਰਜ਼ਾ ਲੈਂਦੇ ਹੋ ਤਾਂ ਦੋਸਤੋ 8.95%, ਠੀਕ ਹੈ ਜੀ, ਦਾ ਵਿਆਜ ਤੁਹਾਨੂੰ ਲੱਗੇਗਾ, ਜੇ ਤੁਸੀਂ 1 ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜਿਹੜਾ ਕਰਜ਼ਾ ਲੈਂਦੇ ਹੋ। ਹੁਣ ਗੱਲ ਕਰਦੇ ਹਾਂ ਦੋਸਤੋ, ਜੇਕਰ ਤੁਸੀਂ 5 ਤੋਂ 10 ਲੱਖ ਰੁਪਏ ਦਾ ਜਿਹੜਾ ਪਰਸਨਲ ਲੋਨ ਲੈਂਦੇ ਹੋ, ਠੀਕ ਹੈ, ਤੁਹਾਨੂੰ 10 ਤੋਂ 10.30% ਵਿਆਜ ਦਰ ਦੇਣਾ ਹੋਵੇਗਾ। ਜਿਹੜੇ ਪੈਨਸ਼ਨਰ ਹਨ, ਯਾਨੀ ਕਿ ਜਿਹੜੇ ਪੈਨਸ਼ਨ ਵਗੈਰਾ ਲੈਂਦੇ ਆ, ਉਹਨਾਂ ਦੇ ਲਈ ਇਸ ਬੈਂਕ ਦੇ ਨੇ ਨਿੱਜੀ ਕਰਜ਼ੇ ਦੇ ਵਿਆਜ ਦਰ 'ਤੇ 10.75 ਰੱਖੀ ਗਈ ਹੈ, ਯਾਨੀ ਕਿ ਜਿਹੜੇ ਪੈਨਸ਼ਨ ਯਾਨੀ ਨੌਕਰੀ ਸ਼ੁਦਾ ਲੋਕ ਸੀ, ਜਿਹੜੇ ਰਿਟਾਇਰ ਹੋ ਚੁੱਕੇ ਨੇ, ਉਹਨਾਂ ਦੇ ਲਈ ਇਹ ਵਿਆਜ ਦਰ ਹੈ 10.75। ਇਸ ਬੈਂਕ ਦੇ ਵਿੱਚ ਤੁਹਾਨੂੰ 1% ਪ੍ਰੋਸੈਸਿੰਗ ਫੀਸ ਵੀ ਅਦਾ ਕਰਨੀ ਹੋਵੇਗੀ। ਇਸ ਬੈਂਕ ਤੋਂ ਲਏ ਗਏ ਨਿੱਜੀ ਕਰਜ਼ੇ ਦੀ ਮਿਆਦ 5 ਸਾਲ ਹੈ, ਯਾਨੀ ਕਿ ਤੁਸੀਂ 5 ਸਾਲ ਤੱਕ ਜਿਹੜਾ ਲੋਨ ਇਹ ਉਤਾਰਨਾ ਹੋਵੇਗਾ ਤੁਹਾਨੂੰ, ਠੀਕ ਹੈ ਜੀ। ਪੰਜਾਬ ਨੈਸ਼ਨਲ ਬੈਂਕ ਤੋਂ ਨਿੱਜੀ ਕਰਜ਼ਾ ਲੈਣ ਦੇ ਲਈ ਤੁਹਾਡਾ ਸਿਬਲ ਸਕੋਰ ਹੈ ਜਿਹੜਾ ਕਿਹੜਾ 650 ਹੋਣਾ ਚਾਹੀਦਾ ਜਿਹੜਾ ਸਕੋਰ ਹੈ। ਅੱਗੇ ਗੱਲ ਕਰੀਏ ਦੋਸਤੋ, ਪੰਜਾਬ ਨੈਸ਼ਨਲ ਬੈਂਕ ਦੇ ਨਿੱਜੀ ਕਰਜ਼ੇ ਦੇ ਲਈ ਲੋੜੀਂਦੀ ਯੋਗਤਾ ਕੀ ਹੋਣੀ ਚਾਹੀਦੀ ਹੈ। ਇਸ ਬੈਂਕ ਤੋਂ ਪਰਸਨਲ ਲੋਨ ਲੈਣ ਦੇ ਲਈ ਤੁਹਾਡੀ ਮਹੀਨਾਵਾਰ ਤਨਖਾਹ 30,000, ਠੀਕ ਹੈ ਜੀ, ਅਤੇ 15,000 ਵੀ ਤੁਹਾਨੂੰ ਚੱਲ ਜੇਗੀ। ਪਰਸਨਲ ਲੋਨ ਦੇ ਲਈ ਅਪਲਾਈ ਕਰਨ ਵਾਲੇ ਵਿਅਕਤੀ ਦਾ ਆਪਣਾ ਕਾਰੋਬਾਰ ਜਾਂ ਨਿੱਜੀ ਨੌਕਰੀ ਹੋਣੀ ਚਾਹੀਦੀ ਹੈ। ਧਿਆਨ ਦੇ ਵਿੱਚ ਰੱਖੋ ਕਿ ਤੁਹਾਨੂੰ ਕਿਸੇ ਹੋਰ ਫਾਈਨੈਂਸ ਕੰਪਨੀ ਤੋਂ ਲੋਨ ਲੈਣਾ ਨਹੀਂ ਚਾਹੀਦਾ। ਜੇ ਹੈ ਵੀ ਲੋਨ ਤਾਂ ਉਹ ਡਿਫਾਲਟਰ ਨਹੀਂ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਮੇਨ ਗੱਲ ਹੈ ਵੀ ਜਿਹੜਾ ਤੁਹਾਡਾ ਸਕੋਰ ਹੈ, ਸਿਬਲ ਸਕੋਰ, ਉਹ 650 ਤੋਂ ਉੱਤੇ ਹੋਣਾ ਚਾਹੀਦਾ, ਚਾਹੇ ਜਿੰਨੇ ਮਰਜ਼ੀ ਤੁਹਾਡੇ ਲੋਨ ਚੱਲਦੇ ਹੋਣ, ਠੀਕ ਹੈ ਜੀ। ਜੇ ਤੁਸੀਂ ਗੜਬੜ ਕਰੋਗੇ ਤਾਂ 650 ਤੋਂ ਥੱਲੇ ਤੁਹਾਡਾ ਆਪਣੇ ਆਪ ਹੀ ਸਕੋਰ ਆ ਜਾਏਗਾ। ਪਰਸਨਲ ਦੇ ਲੋਨ ਲੈਣ ਵਾਲੇ ਵਿਅਕਤੀ ਦੀ ਉਮਰ 21 ਤੋਂ 58 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਹੁਣ ਆਪਾਂ ਗੱਲ ਕਰੀਏ ਦੋਸਤੋ ਦਸਤਾਵੇਜ਼ਾਂ ਦੀ। ਦਸਤਾਵੇਜ਼ ਕਿਹੜੇ ਚਾਹੀਦੇ ਨੇ? ਪਹਿਲਾ ਆਧਾਰ ਕਾਰਡ, ਪੈਨ ਕਾਰਡ, ਨਿਵਾਸ ਪ੍ਰਮਾਣ ਪੱਤਰ, ਤੁਸੀਂ ਕਿੱਥੇ ਰਹਿੰਦੇ ਹੋ, ਜਿਵੇਂ ਬਿਜਲੀ ਦਾ ਬਿੱਲ ਹੋ ਜਾਏਗਾ, ਠੀਕ ਹੈ ਜੀ, ਪੰਜਾਬ ਰੈਜ਼ੀਡੈਂਟ ਵੀ ਚੱਲ ਜਾਏਗਾ ਤੁਸੀਂ, ਠੀਕ ਹੈ, ਜਿਹੜੇ ਵੀ ਸਟੇਟ ਸਰਕਾਰ ਬਣਾ ਕੇ ਦਿੰਦੀ ਹੈ। ਪਛਾਣ ਪੱਤਰ ਦੇ ਰੂਪ ਦੇ ਵਿੱਚ ਆਧਾਰ ਕਾਰਡ ਹੀ ਕੰਮ ਕਰੇਗਾ, ਠੀਕ ਹੈ ਜੀ। ਵੋਟਰ ਕਾਰਡ ਵੀ ਤੁਸੀਂ ਦੇ ਸਕਦੇ ਹੋ ਅਤੇ ਜਨਮ ਸਰਟੀਫਿਕੇਟ ਵੀ ਤੁਹਾਡਾ ਜਨਮ ਕੀ ਹੈ, ਤੁਸੀਂ 10ਵੀਂ ਦੀ DMC ਵੀ ਦੇ ਸਕਦੇ ਹੋ, ਠੀਕ ਹੈ ਜੀ। ਆਪਣੀ ਆਮਦਨ ਦਾ ਸਬੂਤ ਦੇਣ ਦੇ ਲਈ ਤੁਹਾਨੂੰ ਪਿਛਲੇ 3 ਸਾਲਾਂ ਦੀ ਆਮਦਨ ਕਰ ਵੇਰਵੇ ਪ੍ਰਦਾਨ ਕਰਨੇ ਹੋਣਗੇ, ਠੀਕ ਹੈ ਜੀ। RTI ਤੁਸੀਂ ਜੇ ਭਰਦੇ ਹੋ ਤਾਂ ਤੁਸੀਂ ਬਹੁਤ ਹੀ ਚੰਗੀ ਗੱਲ ਹੋਏਗੀ। ਪਿਛਲੇ 3 ਮਹੀਨਿਆਂ ਦੀ ਬੈਂਕ ਦੀ ਸਟੇਟਮੈਂਟ ਵੀ ਤੁਹਾਨੂੰ ਦੇਣੀ ਹੋਵੇਗੀ, ਕਿਉਂਕਿ ਦੋਸਤੋ ਉਸ ਤੋਂ ਬੈਂਕ ਨੂੰ ਕਲੀਅਰ ਹੋ ਜਾਂਦਾ ਕਿ ਬੰਦਾ ਹੈ ਜਿਹੜਾ ਇਹ ਜੈਨੂਅਨ ਬੰਦਾ ਹੈ ਅਤੇ ਕੰਮ ਕਰ ਰਿਹਾ ਅਤੇ ਲੈਣ ਦੇਣ ਦਾ ਬੈਂਕ ਦੇ ਨਾਲ ਵਧੀਆ ਹੈ। ਪੰਜਾਬ ਨੈਸ਼ਨਲ ਬੈਂਕ ਤੋਂ ਨਿੱਜੀ ਲੋਨ ਦੇ ਲਈ ਔਨਲਾਈਨ ਅਪਲਾਈ ਕਿਵੇਂ ਕਰ ਸਕਦੇ ਹੋ?
ਪੰਜਾਬ ਨੈਸ਼ਨਲ ਬੈਂਕ ਦੇ ਲਈ ਵਿਅਕਤੀ ਦੇ ਲਈ, ਠੀਕ ਹੈ ਜੀ, ਲੋਨ ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਪੰਜਾਬ ਨੈਸ਼ਨਲ ਬੈਂਕ ਦੀ ਵੈਬਸਾਈਟ 'ਤੇ ਜਾਣਾ ਹੋਵੇਗਾ। ਇਸ ਤੋਂ ਬਾਅਦ ਤੁਹਾਨੂੰ ਵੈਬਸਾਈਟ ਦੇ ਹੋਮ ਪੇਜ 'ਤੇ ਸੇਵਾ ਦਾ ਵਿਕਲਪ ਚੁਣਨਾ ਹੋਵੇਗਾ। ਔਨਲਾਈਨ ਸੇਵਾ ਦਾ ਵਿਕਲਪ ਚੁਣ ਕੇ ਤੁਸੀਂ, ਜਿਸ ਤੋਂ ਬਾਅਦ ਤੁਹਾਡੇ ਸਾਹਮਣੇ ਕਈ ਵਿਕਲਪ ਦਿਖਾਈ ਦੇਣਗੇ, ਜਿਨ੍ਹਾਂ ਦੇ ਵਿੱਚ ਤੁਸੀਂ ਔਨਲਾਈਨ ਲੋਨ ਵਿਕਲਪ ਚੁਣੋਗੇ, ਠੀਕ ਹੈ। ਅੱਗੇ ਜੀ ਹੁਣ ਤੁਹਾਡੇ ਸਾਹਮਣੇ ਇੱਕ ਨਵਾਂ ਪੇਜ ਖੁੱਲ੍ਹੇਗਾ, ਜਿਸ ਦੇ ਵਿੱਚ ਤੁਹਾਨੂੰ ਲੋੜੀਂਦੀ ਜਾਣਕਾਰੀ ਦਰਜ ਕਰਨੀ ਹੋਏਗੀ। ਇੱਕ ਪੇਜ ਖੁੱਲ੍ਹ ਜਾਏਗਾ, ਉਹਦੇ ਵਿੱਚ ਤੁਸੀਂ ਨਾਮ, ਪਤਾ, ਸਾਰਾ ਕੁਛ ਤੁਸੀਂ ਦੱਸਣਾ ਹੋਵੇਗਾ, ਜਿਵੇਂ ਕਿ ਜ਼ਰੂਰੀ ਡਾਕੂਮੈਂਟ ਅਪਲੋਡ ਕਰਨੇ ਹੋਣਗੇ ਅਤੇ ਸਬਮਿਟ 'ਤੇ ਤੁਸੀਂ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਹਾਡੇ ਦੁਆਰਾ ਪ੍ਰਦਾਨ ਕੀਤੀ ਗਈ ਜਾਣਕਾਰੀ ਅਤੇ ਦਸਤਾਵੇਜ਼ਾਂ ਦੀ ਕਰਮਚਾਰੀਆਂ ਦੁਆਰਾ ਜਾਂਚ ਕੀਤੀ ਜਾਵੇਗੀ ਅਤੇ ਜੇਕਰ ਤੁਸੀਂ ਲੋਨ ਲੈਣ ਦੇ ਯੋਗ ਹੋ ਤਾਂ ਤੁਹਾਡੇ ਖਾਤੇ ਦੇ ਨਾਲ ਯਾਨੀ ਕਿ ਤੁਹਾਡੇ ਖਾਤੇ ਦੇ ਵਿੱਚ ਜਿਹੜਾ ਤੁਹਾਡਾ ਫੋਨ ਨੰਬਰ ਹੋਏਗਾ, ਉਸ ਦੇ ਨਾਲ ਤੁਹਾਨੂੰ ਬੈਂਕ ਜਿਹੜਾ ਸੰਪਰਕ ਕਰ ਲਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੇ ਖਾਤੇ ਦੇ ਵਿੱਚ 15 ਦਿਨਾਂ ਦੇ ਅੰਦਰ ਅੰਦਰ ਪੈਸੇ ਪੈ ਜਾਣਗੇ। ਅੱਗੇ ਹੈ ਜੀ, ਪੰਜਾਬ ਨੈਸ਼ਨਲ ਬੈਂਕ ਪਰਸਨਲ ਲੋਨ ਦੇ ਲਈ ਆਫਲਾਈਨ ਅਪਲਾਈ ਕਿਵੇਂ ਕਰ ਸਕਦੇ ਹਾਂ? ਜੇਕਰ ਤੁਸੀਂ ਆਫਲਾਈਨ ਅਪਲਾਈ ਕਰਨਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਨਜ਼ਦੀਕੀ PNB ਸ਼ਾਖਾ 'ਤੇ, ਨਜ਼ਦੀਕੀ ਕੀ ਜਿਹੜੇ ਜਿੱਥੇ ਤੁਹਾਡਾ ਬੈਂਕ ਖਾਤਾ ਹੋਏਗਾ, ਤੁਸੀਂ ਉੱਥੇ ਹੀ ਜਾਣਾ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਉੱਥੇ ਕਰਮਚਾਰੀਆਂ ਨੂੰ ਦੱਸਣਾ ਹੋਵੇਗਾ ਕਿ ਪਰਸਨਲ ਲੋਨ ਤੁਸੀਂ ਲੈਣਾ ਚਾਹੁੰਦੇ ਹੋ, ਠੀਕ ਹੈ ਜੀ। ਫਿਰ ਬੈਂਕ ਦੇ ਕਰਮਚਾਰੀ ਤੁਹਾਨੂੰ ਇਸ ਦੀ ਐਪਲੀਕੇਸ਼ਨ ਫਾਰਮ ਪ੍ਰਦਾਨ ਕਰਨਗੇ ਅਤੇ ਜਿਹੜੀ ਵੀ ਪੁੱਛੀ ਜਾਣਕਾਰੀ ਹੋਏਗੀ, ਜਿਵੇਂ ਕਿ ਤੁਸੀਂ ਔਨਲਾਈਨ ਭਰਨੀ, ਉਹ ਤੁਸੀਂ ਬਸ ਫਾਰਮ 'ਤੇ ਲਿਖਣੀ ਹੈ ਅਤੇ ਉਸ ਤੋਂ ਬਾਅਦ ਦੋ ਦੋ ਫੋਟੋ ਕਾਪੀਆਂ ਵੀ ਤੁਸੀਂ ਨੱਥੀ ਕਰਨੀਆਂ ਹੋਣਗੀਆਂ। ਇਸ ਤੋਂ ਬਾਅਦ ਤੁਹਾਨੂੰ ਉਹ ਫਾਰਮ ਬੈਂਕ ਦੇ ਵਿੱਚ ਜਮ੍ਹਾਂ ਕਰਨਾ ਹੋਵੇਗਾ। ਫਿਰ ਤੁਹਾਡੇ ਫਾਰਮ ਦੀ ਜਾਂਚ ਕੀਤੀ ਜਾਵੇਗੀ ਅਤੇ ਜੇਕਰ ਤੁਸੀਂ ਲੋਨ ਲੈਣ ਦੇ ਯੋਗ ਹੋ ਤਾਂ ਤੁਹਾਨੂੰ ਪਰਸਨਲ ਲੋਨ ਮਿਲ ਜਾਵੇਗਾ। ਤਾਂ ਸੋ ਦੋਸਤੋ, ਜੇ ਤੁਹਾਡਾ ਵੀ ਖਾਤਾ ਹੈ ਜਿਹੜਾ ਇਹ PNB ਖਾਤਾ ਹੈ, ਠੀਕ ਹੈ ਜੀ, ਬੈਂਕ ਦੇ ਵਿੱਚ ਹੈ PNB, ਤਾਂ ਦੋਸਤੋ ਤੁਸੀਂ ਉਸ ਖਾਤੇ ਦੇ ਉੱਤੇ ਲੋਨ ਲੈ ਸਕਦੇ ਹੋ। ਤੁਹਾਡਾ ਬਾਇਓਡਾਟਾ ਸਾਰਾ ਦੇਖਿਆ ਜਾਏਗਾ ਬੈਂਕ ਦੇ ਵੱਲੋਂ, ਤਾਂ ਤੁਹਾਨੂੰ ਆਸਾਨੀ ਦੇ ਨਾਲ ਲੋਨ ਮਿਲ ਜਾਵੇਗਾ। ਤੋ ਦੋਸਤੋ, ਜੇ ਤੁਹਾਨੂੰ ਇਹ ਖਬਰ ਹੈ ਜਿਹੜੀ ਸਾਡੀ ਵੀਡੀਓ ਬਣਾਈ ਹੋਈ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਕਿਉਂਕਿ ਦੋਸਤੋ ਅਸੀਂ ਆਮ ਲੋਕਾਂ ਦੇ ਨਾਲ ਸੰਬੰਧਿਤ ਖਬਰਾਂ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਜੀ।